ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਨਤੀ ਕਰਾਂਗਾ ਇੰਦਰਪਾਲ ਸਿੰਘ ਜੀ ਅਰੋੜਾ ਆਪਣੇ ਕਵਿਤਾ ਕਹਿਣ। ਇਹਨਾਂ ਤੋਂ ਉਪਰੰਤ ਨਗੀਨਾ ਸਿੰਘ ਜੀ ਬਲੱਗਣ ਆਪਣੇ ਕਵਿਤਾ ਰਾਹੀਂ ਹਾਜ਼ਰੀ ਲਗਵਾਉਣਗੇ। ਇੰਦਰਪਾਲ ਸਿੰਘ ਜੀ ਅਰੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਸ਼ਬਦ ਦੀ ਹਾਜ਼ਰੀ ਲਗਾਵਾਂਗੇ ਜੀ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ,
ਤਿਨ ਸਗਲੇ ਚਿੰਤ ਮਿਟਾਈ, ਤਿਨ ਸਗਲੇ ਚਿੰਤ ਮਿਟਾਈ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਦਿੱਤਾ ਬੰਨਾ,
ਪਰਮੇਸ਼ਰ ਦਿੱਤਾ ਬੰਨਾ, ਪਰਮੇਸ਼ਰ ਦਿੱਤਾ ਬੰਨਾ।
ਦੁਖ ਰੋਗ ਕਾ ਡੇਰਾ ਪੰਨਾ, ਦੁਖ ਰੋਗ ਕਾ ਡੇਰਾ ਪੰਨਾ,
ਦੁਖ ਰੋਗ ਕਾ ਡੇਰਾ ਪੰਨਾ, ਦੁਖ ਰੋਗ ਕਾ ਡੇਰਾ ਪੰਨਾ।
ਅਨੰਦ ਕਰੇ ਨਰ ਨਾਰੀ, ਅਨੰਦ ਕਰੇ ਨਰ ਨਾਰੀ,
ਅਨੰਦ ਕਰੇ ਨਰ ਨਾਰੀ, ਅਨੰਦ ਕਰੇ ਨਰ ਨਾਰੀ।
ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ,
ਹਰ ਹਰ ਪ੍ਰਭ ਕਿਰਪਾ ਧਾਰੀ, ਹਰ ਹਰ ਪ੍ਰਭ ਕਿਰਪਾ ਧਾਰੀ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਸੰਤੋ ਸੁਖ ਹੋਆ ਸਭ ਥਾਈ, ਸੰਤੋ ਸੁਖ ਹੋਆ ਸਭ ਥਾਈ,
ਸੰਤੋ ਸੁਖ ਹੋਆ ਸਭ ਥਾਈ, ਸੰਤੋ ਸੁਖ ਹੋਆ ਸਭ ਥਾਈ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਪੂਰਨ ਪਰਮੇਸ਼ਰ,
ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਪੂਰਨ ਪਰਮੇਸ਼ਰ।
ਰਵ ਰਹਿਆ ਸਭਨੀ ਜਾਈ, ਰਵ ਰਹਿਆ ਸਭਨੀ ਜਾਈ।
ਰਵ ਰਹਿਆ ਸਭਨੀ ਜਾਈ, ਰਵ ਰਹਿਆ ਸਭਨੀ ਜਾਈ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ।
ਦਿਆਲ ਪੁਰਖ ਮਿਹਰਬਾਨਾ, ਦਿਆਲ ਪੁਰਖ ਮਿਹਰਬਾਨਾ।
ਹਰ ਨਾਨਕ ਸਾਚ ਵਖਾਨਾ, ਹਰ ਨਾਨਕ ਸਾਚ ਵਖਾਨਾ।
ਹਰ ਨਾਨਕ ਸੱਚ ਵਖਾਨਾ, ਹਰ ਨਾਨਕ ਸੱਚ ਵਖਾਨਾ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ।
ਤਿਨ ਸਗਲੀ ਚਿੰਤ ਮਿਟਾਏ, ਤਿਨ ਸਗਲੀ ਚਿੰਤ ਮਿਟਾਏ।
ਧੁਰ ਕੀ ਬਾਣੀ ਆਈ।